ਚਲੋ ਜੀ ਕਰੋ ਬਲੌਗ ਕਰੋ ਸਟਾਰਟ ਟੋਕਰੀ ਰੱਖਣ ਚੱਲਾਂ।
ਟੋਕਰੀ ਰੱਖਣ ਚੱਲੇ ਆ
ਚੱਲ ਨਿਕਲ ਬਾਹਰ ਪਹਿਲਾਂ ਆ ਜਾ ਫੇ ਆ ਜਾ ਫਟਾਫਟ ਆ ਜਾ।
ਚਲੋ ਨਿਕਲੋ
ਆ ਜਾਓ ਆ ਜਾਓ ਆ ਜਾਓ। ਚਲੋ।
ਨਹੀਂ ਜਾਣਾ ਅੱਜ ਅੰਮ੍ਰਿਤਸਰ
ਅ- ਅੰਮ੍ਰਿਤਸਰ ਅੰਮ੍ਰਿਤਸਰ ਨਹੀਂ ਅੰਮ੍ਰਿਤਸਰ ਅੰਮ੍ਰਿਤਸਰ ਸਾਹਿਬ। ਹਾਂ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਆਪਣੇ HP NANDRA VLOGS ਹਾਂਜੀ ਲੱਗਿਆ ਜੀ ਆਪਣਾ ਬਲੌਗ ਸ਼ੁਰੂ ਕਰਨ।
ਤੇ ਤੇ ਹੁਣ ਅਸੀਂ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ। ਪਲਕ ਚਲ ਗਈ ਸਕੂਲ ਅੱਜ ਉਹਦੇ ਹੈਗਾ ਫੰਕਸ਼ਨ ਠੀਕ ਆ ਜੀ ਤੇ ਇਹ ਗਿਆ ਹੈ?
ਹਾਂ ਅੱਜ ਬੁੱਕਸ ਨਹੀਂ ਲੈ ਕੇ ਗਈ ਹੈਗੀ ਉਹ ਬੁੱਕਸ ਨਹੀਂ ਅੱਜ ਲੈ ਕੇ ਗਈ।
ਆ ਬੁੱਕਸ ਨਹੀਂ ਲੈ ਗਈ ਤੇ ਇਹਨੇ ਹਰਮਨ ਨੇ ਜਾਣਾ ਅੱਜ ਅੰਮ੍ਰਿਤਸਰ ਸਾਹਿਬ ਮੱਥਾ ਟੇਕਣ ਤੇ ਨਾਲੇ ਇਹਨਾਂ ਨੇ ਘੁੰਮਣ ਫਿਰਨ ਆਪਣਾ।
ਚੱਲ ਕੱਲ ਨੂੰ ਆਉਣਾ ਇਹਨੇ
ਕੱਲ ਨੂੰ ਆਣਗੇ ਵਾਪਸ ਤੇ ਆਪਾਂ ਅੱਜ ਦੇਖਦੇ ਹਾਂ ਜਾਣਾ ਸੀਗਾ ਇੱਕ ਪਲਾਨ ਹੈਗਾ ਸੀ ਕਿਤੇ ਜਾਣ ਦਾ। ਉਹ ਯਾਰ ਬਾਹਰ ਜਾਣਾ ਕਿਤੇ ਰੋਟੀ ਪਾਣੀ ਖਾ ਕੇ ਆਣਾ ਕਹਿੰਦੇ। ਤੇ ਬਾਕੀ ਪਲਕ ਤੇ ਡਿਪੈਂਡ ਕਰਦਾ ਹੁਣ ਕਦੋਂ ਆਉਂਦੀ ਹੈ ਸਕੂਲ ਤੋਂ। ਤੇ ਜੇ ਉਹ ਟਾਈਮ ਨਾਲ ਆ ਗਈ ਤੇ ਫਿਰ ਅੱਜ ਦੁਪਹਿਰ ਦੀ ਰੋਟੀ ਕੀ ਖਾਣਾ ਸੀਗਾ?
ਇਹ ਨਾਨ
ਨਾਨ ਨਾਨ।
ਭਰਾ ਦੁਪਹਿਰ ਤੇ ਮੈਂ ਵੀ ਇੱਥੇ ਹੀ ਆ।
ਆਹੋ ਨਾ ਤੂੰ ਨਾਲ ਹੀ ਜਾਣਾ ਤੂੰ ਤੂੰ ਵੀ ਨਾਲ ਹੀ ਜਾਊਂਗਾ।
ਤੂੰ ਵੀ ਨਾਲ ਹੀ ਜਾਊਂਗਾ ਲੈ ਲੈ
ਤੈਨੂੰ ਛੱਡ ਕੇ ਥੋੜਾ ਚੱਲੇ ਅਸੀਂ।
ਨਹੀਂ ਇਹਨੂੰ ਘਰ ਛੱਡ ਜਾਣਾ ਆ।
ਨਹੀਂ ਨਹੀਂ ਮੇਰੀ ਗੱਲ ਸੁਣ ਅਸੀਂ ਦੁਪਹਿਰ ਦਾ ਪ੍ਰੋਗਰਾਮ ਕਿਉਂ ਬਣਾਇਆ ਅੱਜ?
ਇਹਨੂੰ ਸਾਰਿਆਂ ਨੇ ਜਾਣਾ ਆ
ਅਸੀਂ ਅੱਜ ਦੁਪਹਿਰ ਦਾ ਪ੍ਰੋਗਰਾਮ ਕਿਉਂ ਬਣਾਇਆ?
ਜੇ ਮੰਨ ਲਓ ਇਹ ਸ਼ਾ- ਇਹ ਅੱਜ ਦੁਪਹਿਰੇ ਮਤਲਬ ਕਿ ਸਾਡੇ ਕੋਲ ਨਾ ਜਾ ਹੋਇਆ ਫਿਰ ਆਪਾਂ ਸ਼ਾਮ ਇਹਨੇ ਸ਼ਾਮੀ ਉੱਧਰ ਤੇ ਜਾਣਾ ਆਪਾਂ ਸ਼ਾਮੀ ਚੱਲਾਂਗੇ ਘੁੰਮਣ ਦਾ
ਆਹ ਨਹੀਂ ਨਹੀਂ।
ਅਸੀਂ ਬਫੇ ਚੱਲ ਜੀ 180 ਰੁਪਏ ਦਾ ਵਧੀਆ ਸਗੋਂ ਜ਼ਿਆਦਾ
ਉਹ ਨਹੀਂ ਅਸੀਂ ਉੱਥੇ ਦੁਪਹਿਰ ਨੂੰ ਜਾਣਾ ਉੱਥੇ ਜਾਣਾ ਨਾ ਖਾਣ
ਅਸੀਂ ਅੱਜ ਦੁਪਹਿਰ ਦਾ ਪ੍ਰੋਗਰਾਮ ਕਿਉਂ ਬਣਾਇਆ ਆ? ਅਸੀਂ ਦੁਪਹਿਰ ਦਾ ਪ੍ਰੋਗਰਾਮ ਇਸੇ ਲਈ ਬਣਾਇਆ ਆ ਵੀ ਤੂੰ ਇੱਥੇ ਆ ਤੇ ਤੂੰ ਵੀ ਨਾਲ ਚੱਲ ਚੱਲੇਗਾ।
ਤੈਨੂੰ ਕੀ ਲੱਗਦਾ ਛੱਡ ਕੇ ਜਾਣਾ ਸੀ
ਤੇ ਉਦਾਂ ਅਸੀਂ ਕੱਲ ਨੂੰ ਜਾਣਾ ਸੀਗਾ। ਕੱਲ ਸੰਡੇ ਆ ਕੱਲ ਜਾਣਾ ਸੀਗਾ। ਕੱਲ ਤੂੰ ਹੋਣਾ ਨਹੀਂ ਇੱਥੇ।
ਆਪ ਦੋ ਦਿਨ ਜਣ ਘੁੰਮ ਫਿਰ ਕੇ ਆਣਾ ਐਸ਼ ਨਾਲ ਆਰਾਮ ਨਾਲ
ਆਪ ਇਹਨਾਂ ਨੇ ਦੋ ਦਿਨ ਘੁੰਮਣਾ ਫਿਰਨਾ ਆਹੋ ਮੁੰਡੇ ਪਹੁੰਚੇ ਯਾਰ ਦੋਸਤ ਪਹੁੰਚੇ ਹੋਏ ਸਾਰੇ ਅੰਮ੍ਰਿਤਸਰ ਅੰਮ੍ਰਿਤਸਰ ਹੋਟਲ 'ਚ ਬੈਠੇ ਆ ਤੇ ਉਹ ਵੇਟ ਕਰਦੇ ਪਏ ਸੀ ਇਹਨੂੰ ਕਹਿੰਦੇ ਆ ਜਾ। ਤੇ ਇਹ ਹੁਣ ਸ਼ਾਮੀ ਹੁਣ ਨਹੀਂ ਤਾਂ ਸ਼ਾਮੀ ਆਵਾਂਗੇ ਅਸੀਂ।
ਮੈਨੂੰ ਕਹਿੰਦੇ ਹੁਣੇ ਹੀ ਆਇਆ ਮੈਂ ਕਿਹਾ ਭਰਾਵਾ ਹੁਣੇ ਕਿੱਥੋਂ ਸਾ- ਅਸੀਂ ਚੱਲਦਾ ਹੁਣ ਵੀ ਜਾਣਾ ਸੀਗਾ। ਗੱਲ ਸਾਡੇ ਰਵੀ ਹੁਣਾਂ ਦੀ ਆ। ਉਹਨਾਂ ਨੂੰ ਛੁੱਟੀ ਨਹੀਂ ਮਿਲਣੀ ਕੰਮ ਤੋਂ।
ਆਵੇ ਉਹ ਛੁੱਟੀ ਹੋਊਗੀ ਉਹਨਾਂ ਨੂੰ ਫੇਰ ਚਲੋ ਐਦਾਂ ਆ ਵੀ ਹੁਣ ਤੁਸੀਂ ਮੈਂ ਚੱਲਾਂ ਆ ਦੁਕਾਨ ਤੇ।
ਸ਼ਾਮੀ ਫੇਰ ਜਾਊਗੇ
ਰਵੀ ਹੁਣੀ ਲੇਟ ਕਰਾਉਂਦੇ ਭਰਾਵਾ ਹਰੇਕ ਵਾਰ ਪਿਛਲੀ ਵਾਰ ਵੀ ਰਵੀ ਹੁਣਾਂ ਲੇਟ ਕਰਾਇਆ ਸੀਗਾ
ਪਿਛਲੀ ਵਾਰ ਤਾਂ ਇਹ ਰਾਤ ਨੂੰ 9 ਵਜੇ ਘਰੋਂ ਗਏ ਸੀਗੇ ਇਹਨੇ 10:30 ਮੈਨੂੰ ਫੋਨ ਕੀਤਾ
ਆ ਰਾਤੀ ਘਰੋਂ ਹੀ 9 ਵਜੇ ਤੁਰੇ ਸੀ।
ਭਰਾਵਾ ਉਹ 7 ਵਜੇ ਕਹਿੰਦੇ ਅਸੀਂ ਦੁਕਾਨ ਵਧਾਉਂਦੇ ਆ ਰਵੀ ਹੁਣੀ।
ਕਹਿੰਦਾ ਪਹੁੰਚ ਗਏ ਆ
ਤੇ 7 ਵਜੇ ਦੁਕਾਨ ਵਧਾ ਕੇ ਮੁੜ ਕੇ 8 ਵਜੇ ਤੱਕ ਤਿਆਰ ਹੋਏ ਮੁੜ ਕੇ ਬਾਲ ਸੈੱਟ ਕਰਨ ਚਲੇ ਗਏ 9:30 ਵਜੇ ਕਿੱਥੋਂ ਅਹ, ਸਰਾਵਾਂ ਤੋਂ ਮੁੜੇ ਵਾਪਸ ਬਾਲ ਸੈੱਟ ਕਰਾ ਕੇ
ਹੂੰ
ਅੱਜ ਨੂੰ ਕਿ ਪਹਿਲੋਂ ਚੱਲਿਓ।
ਹੂੰ ਚਲੋ ਆਵਾ ਟਾਈਮ ਨਾਲ ਨਿਕਲ ਜੀਓ ਨਾ।
ਮੈਂ ਮਾਲਕ ਦੇ ਸਾਹਮਣੇ ਕੱਢ ਲੈਣੇ ਕਹਿੰਦਾ ਕਰੋ ਬਾਹਰ
ਕਿਹਾ ਤਾਂ ਸੀ
ਚਲੋ ਠੀਕ ਹੈ ਜੀ। ਤੇ ਤੁਸੀਂ ਆ ਦੁਪਹਿਰ ਦਾ ਪਲਾਨ ਦੇ ਦੇ।
ਚਲੋ ਦੇਖਦੇ ਹਾਂ ਦੁਪਹਿਰ ਦਾ ਕੀ ਪਲਾਨ ਆ ਪਲਕ ਤੇ ਡਿਪੈਂਡ ਆ ਵੀ ਉਹ ਕਿੰਨੇ ਵਜੇ ਆਉਂਦੀ ਆ ਨਾ।
ਹਾਂ ਤੁਸੀਂ ਆਪਣਾ ਹੁਣ ਪਲਾਨ ਦੇਖ ਕੇ ਮੈਨੂੰ ਦੱਸ ਦਿਓ ਤੇ ਮੈਂ ਚੱਲਾਂ ਸ਼ਾਪ ਤੇ ਤੇ ਮਾੜੇ ਮੋਟੇ ਜਿਹੜੇ ਕੰਮ ਕਰਨ ਵਾਲੇ ਕਰੀਏ ਚੱਲ ਕੇ।
ਚਲੋ ਠੀਕ। ਚਲੋ ਬਾਕੀ ਅਸੀਂ ਵੀ ਕਰਦੇ ਆ ਆਪਣੇ ਕੰਮ।
ਓਕੇ ਜੀ।
ਹਟ ਗਿਆ ਮੀਂਹ ਕਿ ਨਹੀਂ? ਮੈਂ ਕਿਹਾ ਉਹ ਕਿੱਦਾਂ ਖੜਾ ਲੈ ਫੋਨ ਤੇ ਫਿਰ ਫਿਰ ਹੀ। ਚੱਲ ਲਾ ਸਕੂਟਰੀ ਇੱਥੇ। ਤੇ ਆ ਜਾ ਅੰਦਰ ਬਲੌਗ ਲੱਗੇ ਦੇਖਣ। ਕਰਿਆ ਕਰਿਆ ਕਰਿਆ। ਮੈਂ ਉਹ ਬਾਹਰ ਦੇਖਿਆ ਮੈਂ ਕਿਹਾ ਮਾੜਾ ਜਿਹਾ ਮੌਸਮ ਦੇਖੀਏ ਕਿੱਦਾਂ ਦਾ ਆ।
ਮੈਂ ਤੁਸੀਂ ਕਿਹਾ ਬਾਹਰ ਹੈ ਤੇ ਪੱਲੂ ਆਈ ਆ ਬਾਹਰੋਂ ਆਉਂਦੇ ਤੁਸੀਂ ਕਹਿੰਦਾ ਬਾਹਰੋਂ ਬਾਹਰੋਂ ਪੱਲੂ ਆਈ
ਆਹਾ ਆਹ ਦੇਖੋ ਇਹਦੀ ਕਿੱਦਾਂ ਜਾਨ ਕੱਢੀ ਹੋਈ ਵਿਚਾਰੇ ਦੀ। ਆਹ, ਉੱਪਰ ਥੱਲੇ ਚਾਰਜਰ ਕਿੰਨੇ ਸੁੱਚ ਪਲੱਗ ਲਾ ਕੇ ਆਪਣਾ ਹੁਣ ਦੇਖਣ ਲੱਗੇ ਆ ਬਲੌਗ। ਕੱਲ੍ਹ ਵਾਲਾ ਬਲੌਗ ਦੇਖਣ ਲੱਗੇ ਆ ਜੀ। ਚਲੋ ਦੇਖਦੇ ਆ ਫੇਰ ਹਾਂ ਓਕੇ ਜੀ।
ਦੇਖ ਕੇ ਫਿਰ ਅਸੀਂ ਭਾਂਡੇ ਸਾਫ਼ ਕਰਦੇ ਹਾਂਜੀ ਟਾਈਮ ਹੋ ਗਿਆ ਆ ਜੀ 1 ਵੱਜ ਗਿਆ ਆ। ਠੀਕ ਆ। ਹਾਂਜੀ ਮੰਮੀ ਕਰਕੇ ਆਏ ਆ ਪਾਠ ਕਰ ਲਿਆ ਪਾਠ?
ਹੋਰ ਕੀ ਕਰ
ਠੀਕ ਆ। ਆਪਾਂ ਕਰ ਲਈਏ ਸੂਟ ਦੀ ਕਟਿੰਗ ਅੱਜ ਰੋਟੀ ਆਪਾਂ ਬਣਾਉਣੀ ਨਹੀਂ ਹੈਗੀ ਕਿਉਂਕਿ ਦਾਲ ਸਬਜ਼ੀ ਬਣੀ ਪਈ ਆ। ਠੀਕ ਆ। ਕੋਫਤਿਆਂ ਦੀ ਸਬਜ਼ੀ ਵੀ ਬਣੀ ਪਈ ਆ, ਸਬਜ਼ੀਆਂ ਬਣਾਈ ਜਾਂ ਫਿਰ ਉਹ ਖਾਂਦੇ। ਬਾਕੀ ਪਲਕ ਦੇ ਆਉਣ ਤੇ ਦੇਖਦੇ ਆ ਜੇ ਤਾਂ ਉਹ ਟਾਈਮ ਦੇ ਮਤਲਬ ਆ ਗਈ ਹੈ ਨਾ ਟਾਈਮ ਹੋਇਆ ਤੇ ਫਿਰ ਆਪਾਂ ਬਾਹਰ ਚੱਲਾਂਗੇ। ਜਲੰਧਰ ਚੱਲਾਂਗੇ ਸਵੇਰੇ ਕਿਹਾ ਸੀ ਨਾ ਵੀ ਜਾਵਾਂਗੇ। ਬਾਕੀ ਫਿਰ ਦੇਖਦੇ ਆ ਉਹਦੀ ਆਈ ਤੇ ਕੀ ਪਲਾਨ ਆ ਉਹਦਾ ਕਿੱਦਾਂ ਦਾ ਮੂਡ ਆ।
ਆਹੋ ਹਾਂ
ਉਹਦੇ ਮੂਡ ਤੇ ਡਿਪੈਂਡ ਆ ਵੀ ਕਿੱਦਾਂ ਦਾ ਆ ਜਾਣਾ ਆ ਕੀ ਕਰਨਾ ਆ।
ਇੱਕ ਤਾਂ ਵੱਜ ਗਿਆ
ਆ ਇੱਕ ਵੱਜ ਗਿਆ। ਇੱਧਰ ਕਰ ਲਈਏ ਸੂਟਾਂ ਦੀ ਕਟਿੰਗ ਥੋੜ੍ਹਾ ਜਿਹਾ ਕੰਮ ਪਿਆ ਆ। ਤੇ ਕਟਿੰਗ ਕੁਟਿੰਗ ਕਰਕੇ ਮੰਮੀ ਚਾਹ
ਚਾਹ ਬਣਾ ਲਈ ਦੋ ਮਿੰਟ ਸਾਹ
ਚਾਹ ਲੈ ਕੇ ਪਾਣੀ ਦੇਵਾਂ?
ਨਹੀਂ ਨਹੀਂ
ਹਰਮਨ ਕੋਠੇ ਤੇ ਆ।
ਚਾਹ ਬਣਾ ਲਈ
ਮੈਂ ਪਾ ਕੇ ਆਈ ਆ ਕੱਪੜੇ ਸੁੱਕਣੇ ਤੇ ਬਾਹਰ ਮੌਸਮ ਤੁਹਾਨੂੰ ਦਿਖਾਲਦੇ ਆ। ਧੁੱਪ ਬੜੀ ਸੋਹਣੀ ਨਿਕਲੀ ਆ ਪਰ ਵਿੱਚ ਬੱਦਲ ਵੀ ਹੁੰਦਾ ਹੈ। ਦਿਖਾਲਦੇ ਆ ਜੀ ਤੁਹਾਨੂੰ ਸਾਡੇ ਤਾਂ ਦਰਵਾਜ਼ੇ ਦੀ ਆਵਾਜ਼। ਲਓ ਜੀ ਦੇਖੋ। ਧੁੱਪ। ਇੱਧਰ ਖੜੀ ਸਾਡੀ ਗੱਡੀ। ਤੇ ਦੇਖੋ ਵਿੱਚ ਬੱਦਲ ਵੀ ਆ ਤੇ ਗਲੀਆਂ ਦੇ ਵਿੱਚ ਦੇਖੋ ਚਿੱਕੜ ਹੀ ਚਿੱਕੜ। ਬਹੁਤ ਜ਼ਿਆਦਾ ਗੰਦਾ ਲੱਗਦਾ ਆ। ਸਾਡਾ ਦਰਵਾਜ਼ਾ ਜਿੰਨਾ ਕੁ ਖੜਕਦਾ ਆ ਨਾ ਅੱਧਾ ਪਿੰਡ ਠਾਲ ਦੇਵੇ ਜੇ ਕਿਸੇ ਪਿੰਡ 'ਚ ਲੱਗਾ ਹੋਵੇ। ਜੇ ਕਿਸੇ ਪਿੰਡ ਵਿੱਚ ਇੱਧਰ ਦਾ ਦਰਵਾਜ਼ਾ ਲੱਗਾ ਹੋਵੇ ਨਾ ਗੇਟ ਤੇ ਸਾ- ਅੱਧਾ ਪਿੰਡ ਠਾਲ ਦੇਵੇ ਇਹ ਇੰਨੀ ਖੜਾਕ ਦੀ ਆਵਾਜ਼ ਆਉਂਦੀ ਇਹਦੀ। ਚਲੋ ਕੱਟਦੇ ਆ ਸੂਟ ਫਿਰ ਨਾਲੇ ਪੀਂਦੇ ਆ ਚਾਹ। ਕਟਿੰਗ ਕਰਦੇ ਆ ਸੂਟ ਤੇ ਦੇਣੇ ਆ ਸੂਟ ਇਹ ਸੋਮਵਾਰ ਜਾਂ ਮੰਗਲਵਾਰ। ਚਲੋ ਫਿਰ ਚਾਹ ਬਣਾ ਕੇ ਫਿਰ ਮਿਲਦੇ ਆ ਤੁਹਾਨੂੰ। ਲਓ ਜੀ ਸੂਟ ਕਰ ਲਏ ਅਸੀਂ ਕਟਿੰਗ ਟਾਈਮ ਹੋ ਗਿਆ ਆ। ਢਾਈ ਵੱਜ ਗਏ ਆ ਹਨਾ। ਚਲੋ ਹੋਵੋ ਤਿਆਰ ਚਲੀਏ ਫਿਰ ਆਪਾਂ। ਠੀਕ ਆ? ਚਲੋ ਨਹਾਉਣ ਲੱਗਾ ਆ ਇਹ। ਹਾਂ ਮੰਮੀ ਤੁਸੀਂ ਵੀ ਤਿਆਰ ਆਂਦੇ ਪਈ ਆ ਵਾ। ਤਿਆਰ ਹੋਵੋ ਵੀ ਆਪਾਂ ਚਲੀਏ ਚੱਲਦੇ ਆ ਆਪਾਂ ਬਾਹਰ ਘੁੰਮ ਕੇ ਆਨੇ ਆ। ਠੀਕ ਆ? ਚਲੋ ਫੋਨ ਵੱਜਦਾ ਮੇਰਾ ਦੇਖਾਂ। ਕੱਪੜੇ ਚੇਂਜ ਕਰ ਲਏ ਆ ਕੇ ਹੋਰ ਹਾਂ ਹਾਂ
ਕੱਪੜੇ ਚੇਂਜ ਕਰ ਲਏ ਤੁਸੀਂ ਹੋ ਗਏ ਤਿਆਰ? ਠੀਕ ਮੂੰਹ ਧੋਵੋ ਫਿਰ ਚਲੋ ਤੇ ਚੱਲੀਏ ਫਿਰ ਅੱਜ ਅੱਜ ਦੁਪਹਿਰ ਦਾ ਨਾਸ਼ਤਾ ਕਹਿੰਦੇ ਬਾਹਰ ਕਰਨਾ। ਇਹਨਾਂ ਦਾ ਤੂੰ ਤਾਂ ਖਾਣਾ ਕੁਛ ਨਹੀਂ।
ਮੈਂ ਤਾਂ ਕਰਨਾ ਨਹੀਂ
ਹਾਂਜੀ ਤੁਸੀਂ ਰੈਡੀ ਚਲੋ ਤੁਸੀਂ ਰੈਡੀ ਹਰਮਨ ਉੱਪਰ? ਰੈਡੀ ਹੋਣ ਗਿਆ ਆ। ਧੋਵੋ ਮੂੰਹ ਮਾ ਆਪਣਾ।
ਅੱਜ ਬਹੁਤ ਮਜ਼ਾ ਆਇਆ ਸਕੂਲੇ।
ਹੂੰ ਕਿਉਂ ਕੀ ਕੀਤਾ?
ਬਹੁਤ ਮਜ਼ਾ ਆਇਆ ਅਸੀਂ ਗਾਣੇ ਸੁਣੇ ਮਜ਼ਾ ਕੀਤਾ। ਪੂਰਾ ਦਿਨ ਬਾਹਰ ਹੀ ਘੁੰਮਦੇ ਰਹੇ।
ਹਾਂ ਕਿਤਾਬਾਂ ਤਾਂ ਲੈ ਕੇ ਨਹੀਂ ਗਏ ਸੀ ਅੱਜ?
ਨਾ। ਦਾ ਸਾਡੀ ਜਦੋਂ ਤੱਕ ਸਾਡੀ ਹੋਈ ਨਹੀਂ ਨਾ ਪ੍ਰੈਜੈਂਟੇਸ਼ਨ ਉਦੋਂ ਅਸੀਂ ਬਹੁਤ ਬੋਰ ਹੁੰਦੇ ਰਹੇ। ਜਦੋਂ ਹੋ ਗਈ ਉਸ ਤੋਂ ਬਾਅਦ ਚ ਫਿਰ ਕਲਾਸ 'ਚ ਗੰਦ ਗੁੰਦ ਪਾਇਆ।
ਗੰਦ ਗੁੰਦ ਪਾਇਆ ਕਲਾਸ 'ਚ। ਕੱਪੜੇ ਪ੍ਰੈਸ?
ਬੈਲੂਨ ਬਲੂਨ ਫੋੜ ਫੋੜ ਕੇ
ਬਸ ਚੁੰਨੀ ਕਰਨੀ ਹੈ ਬਲੈਸ ਕੱਪੜੇ ਥੋੜੇ ਮੈਂ ਚੇਂਜ
ਚਲੋ ਕਰੋ ਫੇਰ। ਹੈਂ?
ਉਹ ਤੋਂ ਪਹਿਲਾਂ ਖਰਾਬ ਨਹੀਂ ਕਰ ਸਕਦੇ ਸੀ ਨਾ ਕੁਝ ਖਾ ਸਕਦੇ ਸੀ। ਜਿੱਦਾਂ ਪ੍ਰੈਜੈਂਟੇਸ਼ਨ ਹੋਈ ਸਾਰੇ ਜਣੇ ਰੋਟੀ ਨੂੰ ਟੁੱਟ ਕੇ ਬਹਿ ਗਏ
ਟੁੱਟ ਕੇ ਬਹਿ ਗਏ ਹਨਾ? ਫਿਰ ਲੈ ਕੇ ਸਾਰੇ ਜਣੇ, ਕੋਈ ਪਾਸਤਾ ਲੈ ਕੇ ਆਇਆ ਕੋਈ ਪੀਜ਼ਾ ਲੈ ਕੇ ਆਇਆ ਕੋਈ ਨਿਊਡਲਸ ਲੈ ਕੇ ਆਇਆ।
ਨੂਡਲ
ਵੀਡੀਓ ਬਣਾਈ ਮੈਮ ਨੇ ਡਾਂਸ ਦੀ।
ਹਾਂ
ਕਹਿਣਾ ਸੀ ਕਿ ਮੈਮ ਸੈਂਡ ਕਰਿਓ
ਆਓ।
ਉਹ ਟਿਪਸ ਤੇ ਪੇਜ ਤੇ ਪਊਗੀ ਨਾ।
ਅੱਛਾ ਅੱਛਾ। ਮੈਂ ਕਿਹਾ ਸੈਂਡ ਕਰ ਦੇ ਵਿੱਚ ਆਪਾਂ ਥੋੜੀ ਜਿਹੀ ਲਾ ਦਿਆਂਗੇ ਕਲਿੱਪ
ਆਪਾਂ ਚੱਕ ਲਾਂਗੇ ਉਹ ਤੁਹਾਡੀ।
ਉਹਨਾਂ ਨੇ ਦੋ ਤਿੰਨ ਦਿਨ ਤੱਕ ਪਾਣੀ
ਆਹੋ ਥੋੜਾ ਜਿਹਾ ਕਲਿੱਪ ਲਾ ਦਿਆਂਗੇ ਵਿੱਚ। ਆਪਾਂ ਉਹ ਦੋ ਤਿੰਨ ਦਿਨ ਤੱਕ ਨਹੀਂ ਮੈਡਮ ਨੂੰ ਉੱਦਾਂ ਕਹਿ ਦੋ ਸੈਂਡ ਕਰ ਦਿਓ ਸਾਨੂੰ।
ਨਹੀਂ ਮੈਮ ਨੇ ਨਹੀਂ ਬਣਾਈ।
ਉਹਨਾਂ ਨੇ
ਮੈਮ ਦੇ ਫੋਨ ਤੇ ਗਾਣੇ ਲੱਗੇ ਸੀਗੇ ਨਾ।
ਓਕੇ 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 ਡਿਪਸ ਤੇ ਪੇਜ ਫਿਰ ਦੋ ਤਿੰਨ ਦਿਨ ਬਾ- ਦੋ ਤਿੰਨ ਦਿਨ ਬਾਅਦ ਪੈਣੀ ਆ।
ਟਿਪਸ ਤੇ ਪੇਜ ਤੇ ਉਹਨਾਂ ਨੇ ਪੇਜ ਦੇ ਉੱਤੇ ਉਹਨਾਂ ਨੇ ਸੈਂਡ ਕਰਨੀ ਜਿਹੜਾ ਉਹ ਫੇਸਬੁੱਕ ਤੇ ਬਣਿਆ ਹੈ ਨਾ
ਹਾਂ ਚਲੋ ਦੋ ਤਿੰਨ ਦਿਨ ਬਾਅਦ ਕਰੂਗੇ ਸੈਂਡ ਫਿਰ ਆਪਾਂ ਚੱਕ ਕੇ ਪਾ ਦਿਆਂਗੇ ਕਹਿਣਾ ਫੰਕਸ਼ਨ ਹੋਇਆ ਸੀ ਉਹਦੀ ਉਹਦੀ ਵੀਡੀਓ ਜੀ। ਚਲੋ ਠੀਕ।
ਹਾਂ ਸ਼ੋਰਟ ਪਾ ਦਾਂਗੇ
ਤਿਆਰ ਹੋ ਕੇ ਬੈਠੇ ਆ। ਤੇ ਉਹੀ ਨਹੀਂ ਤਿਆਰ ਹੋ ਗਿਆ ਆ ਗਿਆ ਉਹ ਵੀ।
ਤੋਤਾ ਨਹੀਂ ਆਇਆ ਸਾਡਾ
ਤੂੰ ਬੜਾ ਟਾਈਮ ਲਾਤਾ ਓਏ।
ਉਹ ਮੈਂ ਨਹਾਉਂਦਾ ਪਿਆ ਸੀ ਨਹਾ ਨੂੰ
ਨਹਾਉਂਦਾ ਪਿਆ ਹੈਗਾ ਰਾਤ ਨੂੰ ਨਹਾਉਂਦਾ ਹੁੰਦਾ ਤੂੰ ਅੱਜ ਦਿਨੇ ਕਿੱਦਾਂ ਨਹਾ ਲਿਆ? ਕੈਮਰਾ ਨਹੀਂ ਸਾਫ਼ ਹੈਗਾ ਯਾਰ ਇਹਦਾ। ਆ ਹੁਣ ਹੁਣ ਆ ਹੁਣ ਕਿੰਨਾ ਕਲੀਅਰ ਹੋ ਗਿਆ। ਕੈਮਰਾ ਤਾਂ ਸਾਫ਼ ਕਰ ਲਿਆ ਕਰੋ।
ਚਲੋ ਚਲਿਏ ਚਲੋ ਹੋਰ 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 ਰੈਡੀ ਹੋ।
ਆਪਾਂ ਚੱਲੇ ਆ ਹੋ ਗਏ ਅੰਮਾ ਤਿਆਰ? ਹਮ, ਆਪਾਂ ਚੱਲੇ ਆ ਉੱਥੇ ਜਾ ਕੇ ਦਿਖਾਉਂਦੇ ਆ ਆਪਾਂ।
ਚੱਲ ਚੱਲ।
ਚਲੋ।
ਹਨਾ? ਚਲੋ। ਆਪਾਂ ਬਹਿ ਗਏ ਆਪਣੀ ਗੱਡੀ ਵਿੱਚ ਤੇ ਓਏ।
ਹੂੰ
ਤੇ ਮੰਮਾ ਵੀ ਬੈਠ ਗਏ ਆ ਤੇ ਹੁਣ ਆਪਾਂ ਚੱਲੇ ਆ।
ਆ
ਚੱਲਦੇ ਹਾਂ
ਚੱਲਦੇ ਆ ਫੇਰ ਖਾਂਦੇ ਆ
ਅੱਜ ਖਾ ਕੇ ਆਉਣੇ ਆਪਾਂ
ਭਰਾਵਾ ਇੱਧਰ ਤਸਮੇ ਖੁੱਲੇ ਗਰੀਬ ਦੇ ਆਹ ਦੇ ਥੱਲੇ ਦਿਖਾ ਦੇ।
ਨਾਨ। ਯਾਰ ਮੈਂ ਤਾਂ ਸ਼ਾਇਦ ਖਾਣੇ ਨਹੀਂ।
ਨਾ ਖਾਈ
ਦੇਖੂੰਗੀ ਜੀ ਇੱਕ ਖਾ ਲੂੰਗੀ।
ਨਾ ਖਾਈ। ਘਰੇ ਲੈ ਲੈਣਾ ਸੀ।
ਉਹਦਾ ਖਾ ਹੀ ਇੱਕ ਇੱਕ ਹੁੰਦਾ ਉਹ।
ਅੱਧਾ ਖਾ ਲੂੰਗੀ ਫਿਰ।
ਆ ਖਾਣੇ ਨਹੀਂ ਤੇ ਇੱਕ ਇੱਕ ਖਾ ਲੂੰਗੀ।
ਘਰੇ ਲੈ ਲੈਣਾ ਸੀ ਫਿਰ
ਯਾਰ ਪਤਾ ਮੈਂ ਉਹ ਮੈਂ ਸਾਡੇ ਅੱਜ ਇਟਲੀ ਦਾ ਕੰਪੀਟੀਸ਼ਨ ਸੀਗਾ ਇਸ ਕਰਕੇ ਮੈਂ ਉੱਥੇ
ਕੀ ਇਟਲੀ ਦਾ ਕੰਪੀਟੀਸ਼ਨ
ਆਹੋ
ਇਟਲੀ ਮਤਲਬ ਇਟਲੀ ਨੂੰ ਰਿਪਰੈਜ਼ੈਂਟ ਕੀਤਾ ਸੀ ਅਸੀਂ। ਤੇ ਉੱਥੇ ਮਤਲਬ ਇਟਾਲੀਅਨ ਫੂਡ ਖਾਦਾ ਆ।
ਅਲੱਗ ਉਹ ਸਾਰੀਆਂ ਮਤਲਬ ਕਲਾਸਾਂ ਨੇ ਨਾ ਅਲੱਗ-ਅਲੱਗ ਕੰਟਰੀ ਨੂੰ ਪ੍ਰੈਜ਼ੈਂਟ ਕੀਤਾ ਆ।
ਅਲੱਗ-ਅਲੱਗ।
ਇਹਨਾਂ ਨੇ ਕੀਤਾ ਸੀਗਾ ਇਟਲੀ ਨੂੰ।
ਹਾਂਜੀ ਸਾਨੂੰ ਮਿਲੀ ਸੀ ਇਟਲੀ। ਹੂੰ।
ਤੇ ਫਿਰ ਉੱਥੇ ਖਾ ਕੇ ਆਈਆਂ ਬੰਸ ਬੰਨੀਆਂ ਤੇ ਇਹਨਾਂ ਨੂੰ ਇਹਨਾਂ ਦੇ ਲੰਘਣੇ ਨਾ ਹੁਣ ਅੱਜ।
ਅਤੇ ਅਸੀਂ ਪੀਜ਼ਾ ਪਾਸਤਾ।
ਮੇਰਾ ਕਿੱਥੇ ਪੀਜ਼ਾ ਪਾਸਤਾ ਫਿਰ?
ਪਤਾ ਨਹੀਂ।
ਉਹ ਸਾ- ਕੋਈ ਕੋਈ ਬੱਚ- ਪਾਸਤਾ ਇਹ ਲੈ ਗਈ ਸੀਗੀ ਕੋਈ ਪੀਜ਼ਾ ਲੈ ਕੇ ਆਇਆ ਸੀਗਾ ਕੋਈ ਕੁਛ ਲੈ ਕੇ ਆਇਆ ਸੀ ਬੱਚਾ।
ਸਪੈਗੇਟੀ ਸਪੈਗੇਟੀ ਖਾਧੀ ਸੀ ਬੜੀ ਘੈਂਟ
ਸਾਰਿਆਂ ਨੇ ਤਾਂ ਰਲ ਕੇ
ਕੀ ਖਾਧੀ ਸਪੈਗੇਟੀ
ਸਪੈਗੇਟੀ ਸਪੈਗੇਟੀ ਸਪੈਗੇਟੀ ਹੁੰਦਾ ਆ ਉਹ ਇਟਾਲੀਅਨ ਫੂਡ ਹੁੰਦਾ ਬੜੀ ਟੇਸਟੀ ਸੀਗੀ ਯਾਰ ਉਹ।
ਸਪੈਗੇਟੀ ਉਹ ਕੀ ਹੁੰਦਾ ਸਪੈਗੇਟੀ ਹਾਂ ਚਲੋ ਹੁਣ ਨਾਨ ਖਾਣ ਲੱਗੇ ਮਿਲਦੇ ਆ ਫਿਰ।
ਮਤਲਬ ਮੈਨੂੰ ਤਾਂ ਨਿਊਡਲ ਵਰਗੀ ਲੱਗਦੀ ਸੀ ਉਹ-
ਬਾਬੇ ਦੀ ਆ ਮਿਹਰ ਜੱਟ don't care ਜੱਟ don't care ਬੀਬੀ ਜੱਟ।
ਹੁਣ ਆਪਾਂ ਪਹੁੰਚ ਗਏ ਆ ਭਰਾਵਾ ਗਾਣੇ ਬੰਦ ਕਰ ਦੇ ਕਾਪੀਰਾਈਟ ਆ ਜਾਣਾ।
ਉਤਰੋ
ਕਰਤਾ ਜੀ ਕਰਤਾ ਬੰਦ।
ਆ ਆ ਲੈਣ ਦੇ ਕਾਪੀ ਮੰਮੀ ਅੜੇ ਚਿੱਲ ਆ ਲੈਣ ਦੇ ਕਾਪੀਰਾਈਟ ਤੇ ਹੁਣ ਆਪਾਂ ਪਹੁੰਚ ਗਏ ਆ
ਧਿਆਨ ਨਾਲ ਉਤਰਿਓ ਪੁੱਛੋ ਹੈਗੇ ਆ
ਖਤਮ
ਬਹਿ ਜਾਓ ਆਜੋ
ਲਾ ਲਓ
ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ।
ਜਲਦੀ ਚੱਲੋ ਚਲੋ ਬੱਚੋ
ਆਜੋ ਆਜੋ ਬੈਠੋ ਬੈਠੋ।
ਚਲੋ। ਹੁਣ ਕੀ?
ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਨਾ।
ਹੁਣ ਕਿਤੇ ਹੋਰ ਚੱਲੀਏ ਲੰਚ ਕਰਨ?
ਦੇਖਦੇ ਆ
ਜਾਣਾ ਹੀ ਪੈਣਾ ਹੁੰਦਾ।
ਕੋਈ ਖਤਮ ਕੰਮ।
ਮੈਂ ਤੁਹਾਨੂੰ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਉਹ ਮੁੱਕ ਜਾਂਦੇ ਆ।
ਬੋਲਦੇ ਮੇਰੀ ਥੋੜੇ ਗਲਤੀ ਮੈਂ
ਨਹੀਂ ਜੀ ਹੁਣ ਅਸੀਂ ਪਹੁੰਚ ਗਏ ਆ ਤਰਸੇਮ ਸਵੀਟ ਸ਼ਾਪ
ਸੇਮ ਸਵੀਟ ਸ਼ਾਪ
ਜਾਣਾ ਕਿਤੇ ਸੀਗਾ ਜਾਂ ਆ ਕਿਤੇ ਗਏ ਆ
ਜਾਣਾ ਕਿਤੇ ਸੀਗਾ ਉੱਥੋਂ ਤਾਂ ਮਿਲੇ ਨਹੀਂ ਬੰਦ ਨਿਕਲੀ ਦੁਕਾਨ ਆਹ ਦੇਖਦੇ ਆ ਹੁਣ
ਉੱਥੇ ਹਾਂ। ਬਾਬਾ ਗੱਲ ਕਵਾਂ?
ਪਹੁੰਚੇ ਇੱਥੇ ਵੀ ਕੁਝ ਪਰ
ਹਾਂ ਹਾਂ
ਉੱਥੇ ਨਾ ਕੱਲੇ ਨਾਨ ਮਿਲਨੇ ਸੀ ਮੇਰਾ ਮਨ ਸੀ ਭਟੂਰੇ ਖਾਣ ਰੱਬ ਨੇ ਮੇਰੀ ਸੁਣ ਲਈ।
ਇੱਥੇ ਦੇਖਦੇ ਆ ਇੱਥੇ ਮਿਲਦਾ ਕਿ ਨਹੀਂ ਮਿਲਦਾ ਕੁਛ
ਸ਼ੁਕਰ ਤੁਹਾਡੀ ਤੇ ਸੁਣੀ
ਸਾਡੀ ਸੋਹਣੀ ਤਾਂ ਸਹੀ ਹੋਈ ਤਾਂ ਮੈਂ ਕਹਿ ਰਹੀ ਹਾਂ ਪਹਿਲੀ ਵਾਰ ਮੇਰੀ ਰੱਬ ਨੇ ਸੁਣੀ ਆ।
ਤੁਹਾਡੀ ਸੁਣੀ ਸਹੀ ਰੱਬ ਨੇ।
ਉਤਰੋ।
ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਫਿਰ ਆਪਾਂ ਵਲੌਗ ਬਣਾਉਣ ਦਾ ਧੱਕਾ ਕਦੋਂ ਮਰ
ਮੇਰੇ ਕਰਕੇ ਸਾਰੇ ਜਣੇ ਮੁੜ ਗਏ।
ਪਤਾ ਨਹੀਂ ਕਿੱਥੇ ਖਾਣਾ
ਇੱਥੇ ਵੀ ਨਹੀਂ ਮਿਲਿਆ ਕਿਉਂਕਿ ਹਰਮਨ ਨੇ ਸਾਨੂੰ ਲੇਟ ਕਰਾਤਾ ਸੀਗਾ। ਸਾਨੂੰ ਕੁਛ ਮਿਲਿਆ ਨਹੀਂ ਨਿਰਾਸ਼ ਹੋ ਕੇ ਹੁਣ ਆਪਾਂ ਚੱਲੇ ਆ। ਹੋਈ ਕੀ ਜਾਂਦਾ ਹੁਣ ਅੱਜ? ਤੇ ਮੰਮੀ ਕੀ ਗੱਲ ਹੋਈ ਫਿਰ?
ਕਿੱਥੋਂ ਸਮੋਸੇ ਭਟੂਰੇ ਮੋਹ ਮਿਲਨੇ ਆ ਸਮੋਸੇ ਤੇ
ਮਿਲਿਆ ਹੀ ਨਹੀਂ।
ਮੇਰੇ ਕਰਕੇ ਗੁੱਸੇ ਹੋ ਗਏ ਦੱਸ।
ਗੁੱਸੇ ਨਹੀਂ ਹੈਗਾ ਕਿਹੜਾ ਟਾਈਮ ਹੋ ਗਿਆ 5 ਵਜ ਚੱਲੇ ਦੱਸ ਗੁੱਸੇ ਦੀ ਗੱਲ ਨਹੀਂ
ਓ ਯਾਰ ਦੱਸ ਯਾਰ ਅੱਧਾ ਘੰਟਾ ਲੇਟ ਹੋਇਆ ਮੈਂ ਸੀ ਚੱਲ ਪਿੱਛੇ ਹੋ
ਮੰਮੀ ਨੂੰ ਮਨਾਓ ਮੰਮੀ ਸੌਰੀ ਮੰਮੀ। ਮੈਂ ਕੀ ਸੌਰੀ ਬੋਲਾਂ ਤੂੰ ਬੋਲ ਉਹ ਭਰਾ ਐਕਸੀਡੈਂਟ ਹੋਣਾ ਮੇਰਾ ਹੁਣੇ।
ਇੱਧਰ ਹੋ ਜਾ ਤੂੰ।
ਸਾਡੇ ਨਾਲ ਬਹੁਤ ਮਾੜੀ ਹੋਈ।
ਹਾਂਜੀ।
ਚਲੋ।
ਅਸੀਂ ਹੋ ਗਏ ਘਰੋਂ ਲੇਟ ਤੇ ਛੋਲੇ ਭਟੂਰੇ ਕਿਤੇ
ਵਾਹਿਗੁਰੂ ਬਾਬਾ ਜੀ
ਉਹ ਆਪਾਂ ਦੱਸ ਚੁੱਕੇ ਆ।
ਨਹੀਂ ਮਿਲੇ ਤੇ ਨਾ ਨਾਨ ਕਿਤੋਂ ਮਿਲੇ ਤੇ ਹੁਣ ਸਾਡਾ ਸਰਬ ਜਿੰਦਾਬਾਦ।
ਸਰਬ ਜਿੰਦਾਬਾਦ ਮੈਂ ਆਪਾਂ ਸਰਬ ਚੱਲੇ ਆ।
ਉੱਥੇ ਜਾ ਕੇ ਛੋਲੇ ਭਟੂਰੇ ਖਾਣੇ।
ਮੈਂ ਤੇ ਵੀ ਡੋਸਾ ਖਾਣਾ
ਉੱਥੇ ਤਾਂ ਮਿਲ ਹੀ ਜਾਣੇ ਆ।
ਆਪਾਂ ਛੋਲੇ ਭਟੂਰੇ ਨਹੀਂ ਖਾਣੇ ਹੈਗੇ ਸਾਨੂੰ ਰੋਟੀ ਸਾਨੂੰ ਰੋਟੀ ਖਵਾ ਦਿਓ ਭਾਵੇਂ ਪੰਜਾਬੀ ਤੋਂ ਹੀ ਖਵਾ ਦਿਓ।
ਮੈਂ ਡੋਸਾ ਖਾਣਾ।
ਰੋਟੀ ਖਾ ਲਓ ਫਿਰ।
ਮੈਂ ਡੋਸਾ ਖਾਣਾ ਆ
ਪੰਜਾਬੀ ਨੂੰ ਚੱਲਦੇ ਆ
ਪੰਜਾਬੀ ਰਸੋਈ ਨੀ ਜਾਣਾ।
ਨਹੀਂ ਜਾਣਾ।
ਚਲੋ।
ਪਾਪਾ ਮੈਂ ਡੋਸਾ ਖਾਣਾ।
ਡੋਸਾ ਖਾ ਲਈ
ਤੂੰ ਡੋਸਾ ਖਾ ਲਈ ਚਲੋ ਡੋਸੇ ਖਾ ਲਾਂਗੇ ਵੀ ਯਾਰ।
ਹਾਂਜੀ ਮ- ਡੋਸਾ ਹੀ ਖਾਣਾ।
ਡੋਸਾ ਖਾ ਲਿਓ ਜਿਹਨੇ ਡੋਸਾ ਖਾਣਾ ਡੋਸਾ ਖਾ ਲਵੇ
ਛੋਲੇ ਭਟੂਰੇ ਦਾ ਪੈਨ ਕੈਂਸਲ।
ਜਿਹਨੇ
ਹੁਣ ਆਪਾਂ ਪਹੁੰਚ ਗਏ ਹਾਂ ਸਰਬ ਤੇ ਇਹ ਤਾਂ ਨਹੀਂ ਬੰਦ ਹੈਗਾ ਹਨਾ?
ਬੰਦ ਤਾਂ ਨਹੀਂ ਹੈਗਾ ਬਾਕੀ ਦੇਖਦੇ ਆ ਇੱਥੇ ਕੀ ਮਿਲਦਾ ਆ।
ਹੋਰ ਇੱਕ ਤਾਂ ਫੋਨ ਹੀ ਆਉਂਦੇ ਰਹਿੰਦੇ ਆ।
ਹਾਂ।
ਤੇ ਹੁਣ ਆਪਾਂ ਪਹੁੰਚ ਗਏ ਅੰਦਰ ਜਾ ਕੇ ਬਣਾਉਂਦੇ ਆ ਵਲੌਗ ਹੁਣ ਦੱਸੋ ਮੰਮਾ ਕੀ ਖਾਣਾ?
ਸੰਦੀਪ ਨੇ ਨਹੀਂ ਜਾਣਾ?
ਤੁਸੀਂ ਕੀ ਖਾਣਾ ਤੁਸੀਂ ਆਪਣਾ ਦੱਸੋ ਅਸੀਂ ਦੇਖ ਲੈਣਾ ਆਪੀ
ਤੁਸੀਂ ਦੱਸੋ ਡੋਸਾ ਖਾਣਾ ਕੀ ਖਾਣਾ ਫਟਾਫਟ?
ਯਾਰ ਡੋਸਾ ਡੋਸਾ ਖਾਣਾ।
ਡੋਸਾ ਖਾਣਾ? ਤੁਸੀਂ ਮੰਮੀ?
ਯੈਸ ਆਪਣਾ ਡੋਸਾ ਆ ਗਿਆ। ਇੱਕ ਮੇਰਾ ਇੱਕ ਹਰਮਨ ਦਾ।
ਡੋਸਾ ਖਾਓ
ਤੇ ਖਾ ਲਈ ਹੁਣ ਆਪਾਂ ਫੇਰ ਮੰਮਾ ਨੇ ਦੀ ਰੋਟੀ ਲਿਆਈ ਨਹੀਂ।
ਹੋਰ ਹੋਰ ਖਾਓ
ਹਰਮਨ ਰੁਕੀ ਦੋ ਮਿੰਟ।
ਸਨੈਪ ਪਾਣੀ ਹੋਣੀ ਆ।
ਇਹਨਾਂ ਨੇ ਤਾਂ ਖਾਣਾ ਸ਼ੁਰੂ ਕਰਤਾ। ਇਹਨਾਂ ਨੇ ਤਾਂ ਖਾਣਾ ਸ਼ੁਰੂ ਕਰਤਾ। ਸਾਡੀ ਹਜੇ ਸਾਡੀ ਹਜੇ ਰੋਟੀ ਨਹੀਂ ਆਈ।
ਬਹੁਤ ਜ਼ਿਆਦਾ ਸਵਾਦ
ਪਤਾ ਨਹੀਂ ਕਦੋਂ ਆਉਣੀ ਦੇਖਦੇ ਆ।
ਡੋਸਾ ਖਾਂਦੇ ਤੇ ਇੱਧਰ ਉਹਨਾਂ ਦੀ ਰੋਟੀ ਵੀ ਆ ਗਈ ਆ।
ਹਾਂ ਪੰਜ ਬਾਅਦ ਚ।
ਦਮੀ ਭੁੱਖ ਲੱਗੀ ਆ। ਚਲੋ
ਪਲੇਟਾਂ ਪਲੂਟਾਂ
ਹਾਂਜੀ ਅਸੀਂ ਲੱਗੇ ਆ ਰੋਟੀ ਖਾਣ।
ਆ ਦੇ ਦੇ ਸਾਰੀ ਚਲੋ
ਲੋ ਜੀ ਖਾ ਲਈਆਂ ਠੀਕ ਆ। ਹਾਂਜੀ।
ਲਿਆਓ ਪਾਈਏ।
ਖਾ ਸਕਦੇ ਆ ਤੁਸੀਂ ਵੀ ਰੋਟੀ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਪਰੇ ਕਰ ਬੋਲੋ ਨਹੀਂ ਬਸ।
ਮੈਂ ਤਾਂ ਖਾਊਂਗੀ ਇੱਕ ਬਾਈਟ।
ਖਾ ਲੈ ਖਾ ਲੈ ਖਾ ਸਕਦੇ ਆ ਕੋਈ ਟੈਨਸ਼ਨ ਨਹੀਂ ਸਾਨੂੰ ਇੰਨੀ ਭੁੱਖ ਲੱਗੀ ਆ ਨਾ ਅੱਜ ਸ਼ਾਮ ਦੇ ਕਿੰਨਾ ਟਾਈਮ ਹੋ ਗਿਆ ਆ?
ਆ ਮੜਾ ਜਾ ਥਾਲੀ ਉਹਨੂੰ ਕਰ ਓਏ ਥਾਲੀ ਉਹਨੂੰ ਕਰ ਮੜੀ ਆਪਣੀ ਪੰਜ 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 ਵੱਜ ਚੱਲੇ ਆ।
4 ਵਜੇ 4:30 ਹੋ ਗਏ? 5 ਵਜ ਓਏ।
ਪੰਜ ਵੱਜ ਚੁੱਕੇ ਆ।
5 ਵੱਜ ਗਏ ਆ ਸ਼ਾਮ ਦੇ ਤੇ ਸਾਨੂੰ ਰੋਟੀ ਹੁਣ ਨਸੀਬ ਹੋਈ ਆ।
ਹੁਣ ਰੋਟੀ ਖਾਣ ਲੱਗੇ ਆ
ਇਹਨਾਂ ਚੰਗਾ ਤਾਂ ਮੈਂ ਘਰ ਹੀ ਬਣਾ ਲੈਂਦੀ। ਹਨਾ ਬੱਲੂ? ਚਲੋ ਖਾਂਦੇ ਆ ਰੋਟੀ ਤੇ ਫਿਰ ਮਿਲਦੇ ਆ ਤੁਹਾਨੂੰ।
ਲੋ ਵੀ ਖਾ ਪੀ ਕੇ ਵਿਹਲੇ ਹੋ ਗਏ ਹੁਣ ਆਪਾਂ ਹੁਣ ਚੱਲੇ ਘਰੇ। ਉੱਠ ਜਾਓ ਭੈਣ ਜੀ। ਚਲੋ ਜੀ।
ਸੌ ਸੌ ਮਿੰਟ ਲੈ ਲਓ
ਸੌਂਫ ਲਿਆਉਂਦੇ ਆ।
ਕੀ ਸੀ?
ਚਲੋ ਚੰਗਾ। ਸਰਬ ਤੋਂ ਆ ਗਏ ਆ ਵਾਪਸ ਹੁਣ।
ਹੂੰ।
ਤਾਂ ਮੇਰੇ ਫੋਨ ਨਹੀਂ ਜੀਣ ਦਿੰਦੇ ਹੈਗੇ।
ਅੱਜ ਅੱਜ ਹੋਈ ਬੜੀ ਮਾੜੀ ਆ।
ਹਾਂ।
ਖਾਣੇ ਸੀਗੇ ਨਾਨ ਤੇ ਭਟੂਰੇ ਕੁਛ ਵੀ ਤੇ ਮਿਲੀ ਜਾ ਕੇ ਰੋਟੀ ਫੇਰ।
ਖਾਣੀ ਫਿਰ ਰੋਟੀ।
ਖਾਣੇ ਨਾਨ ਖਾਣੇ ਡੋਸੇ।
ਪਰ ਇੱਕ ਗੱਲ ਆ ਇੱਥੇ ਆਉਣ ਦੀ ਕੋਈ ਗੱਲ ਨਹੀਂ ਹੈਗੀ ਪਰ ਇੱਥੇ ਨਾ ਮਹਿੰਗਾ ਬਹੁਤ ਆ ਇਹਨਾਂ ਨੇ।
ਇਹਨਾਂ ਨੇ ਹੁਣ ਰੇਟ ਬਹੁਤ ਚੱਕਦਾ।
ਹੁਣ ਇਹਨਾਂ ਨੇ ਰੇਟ ਇੰਨਾ ਚੱਕ ਦਿੱਤਾ 110 ਰੁਪਏ ਦਾ ਡੋਸਾ ਸੀ 190 ਰੁਪਏ ਦਾ ਸਿਰਫ ਮਸਾਲਾ ਡੋਸਾ। ਡੋਸਾ ਰੇਟ ਹੀ ਬੜਾ ਚੱਕ ਦਿੱਤਾ ਇਹਨਾਂ ਨੇ ਚੀਜ਼ਾਂ ਦਾ।
ਰੇਟ ਬਹੁਤ ਚੱਕਦੇ। ਰੋਟੀ ਖਾਓ ਰੋਟੀ ਸਹੀ ਆ।
ਹਾਂ
ਰੋਟੀ ਸਹੀ ਆ ਪਰ ਉਦਾਂ
हमको नींद आ रही
ਉਦਾਂ ਜਿਹੜੇ ਫਾਸਟ ਫੂਡ ਵਗੈਰਾ ਜਿਹੜਾ ਨਾ ਸਾਊਥ ਇੰਡੀਅਨ ਵਗੈਰਾ ਉਹਨਾਂ ਦਾ ਰੇਟ ਬਹੁਤ ਜ਼ਿਆਦਾ ਚੱਕਦਾ ਆ।
ਚੀਜ਼ਾਂ ਦੇ ਰੇਟ ਬਹੁਤ ਵਾ। ਹਾਂ ਉਹ ਇੱਥੇ ਨਾ ਖਾਓ ਬਾਹਰ ਹੀ ਖਾਓ ਫਿਰ ਰੋਟੀ ਆ ਵੀ ਇਹ ਟੇਸਟੀ ਹੁੰਦੀ ਇਹਨਾਂ ਦੀ। ਪਰ
ਉਹ ਫਸ ਗਿਆ।
ਉਹਦਾ ਕੰਮ ਖਰਾਬ ਉਹ ਟੈਂਪੂ ਫਸ ਗਿਆ।
ਇਹ ਕੀ ਲੱਦਿਆ ਹੈ ਉੱਪਰ ਇਹਨਾਂ ਨੇ?
ਹਾਂ ਤੂੰ ਹੱਥ ਮਾਰੀ ਜਾਨੀ ਮੇਰੇ।
ਆਹ ਹੁੰਦਾ ਆ।
ਸਾਰਾ ਵਲੋਗ ਲਾਤਾ ਮੇਰਾ।
ਸਕ੍ਰੈਪ ਹੀ ਹੁੰਦਾ ਆ ਸਕ੍ਰੈਪ
ਨਾ।
ਉਹ ਇੱਕ ਟੈਂਪੂ ਫਸ ਗਿਆ। ਕਿੱਧਰੋਂ ਦਿਖਾਵਾਂ ਯਾਰ ਹੁਣ ਮੈਂ? ਇੱਧਰੋਂ ਦਿਖਾਨਾ
दिखाने का तरीका होता है
ਮੋਜਾ ਟੋਏ 'ਚ ਨਾ ਫਸਾਈਓ।
ਉਹ ਨਹੀਂ ਨਹੀਂ ਆਹ ਤਾਂ ਮੈਂ ਇੱਧਰ ਨੂੰ ਦੇਖਣਾ ਇਹਨੂੰ।
तुमने मेरे को परेशान कर दिया। मैं सो रही थी।
ਤੁਮ ਚੱਲ ਸੋਇਆ ਸੋਇਆ ਚੰਗਾ।
ਹੁਣ ਆਪਾਂ ਉੱਥੋਂ ਆ ਗਏ ਕੱਪੜੇ ਕੁਪੜੇ ਬਦਲ ਲਏ ਆ।
ਹਾਂ।
ਤੇ ਮੰਮਾ ਢਿੱਡ ਭਰ ਗਿਆ। ਹੁਣ ਤਾਂ ਨਹੀਂ ਪੀਣੀ ਚਾਹ?
ਹੋਰ ਕੀ? ਚਾਹ ਪੀਣੀ ਆ ਪੀਨੇ ਆ।
ਤੇ ਦਾਦੀ ਤੇ ਪਾਠ ਕਰਨ ਡਏ ਆ।
ਹੂੰ।
ਪਾਪਾ ਜਿਹੜੇ ਕੁਝ ਕੰਮ ਨੇ।
ਹਰਮਨ ਚੱਲੇ ਅੰਮ੍ਰਿਤਸਰ ਤਿਆਰ ਹੁੰਦੇ ਪਏ ਕੋਠੇ ਤੇ।
ਤੇ ਚਲੋ ਫਿਰ ਹੁਣ ਆਪਾਂ ਰੋਟੀ ਖਾਵਾਂਗੇ ਫਿਰ ਬਣਾਵਾਂਗੇ ਸ਼ਾਮ ਨੂੰ।
ਸਹੀ ਹੁਣ ਤਾਂ ਰੋਟੀ ਖਾਧੀ ਆ। ਚਲੋ ਮਿਲਦੇ ਆ ਫਿਰ ਥੋੜੀ ਦੇਰ ਤੱਕ ਹੈ।
ਖਾਣੀ ਹੈ ਅੱਜ ਰੋਟੀ? ਖਾਣੀ ਹੈ ਅੱਜ ਰੋਟੀ?
ਦੇਖਦੇ ਆ ਹਲੇ ਤਾਂ 6 6:30 ਹੋਏ ਆ ਹੈਂ।
ਚਾਹ ਦੇ ਟਾਈਮ ਤੇ ਮਿਲਦੇ ਆ ਚਾਹ ਦੇ ਟਾਈਮ ਤੇ ਮਿਲਦੇ
ਹਾਂ ਚਲ ਠੀਕ ਆ। ਓਕੇ। ਹਾਂਜੀ।
ਹੋਰ ਚੱਲੇ ਆ।
ਚੱਲੇ ਹੋ ਗਈ ਤਿਆਰੀ?
ਅੰਮ੍ਰਿਤਸਰ।
ਹਾਂ।
ਹੁਣ ਅੰਮ੍ਰਿਤਸਰ ਵਾਲੇ ਬੰਦੇ ਮਿਲਿਓ ਜਿਹੜੇ ਜਿਹੜੇ ਵਲੌਗ ਦੇਖਦੇ ਆਪਾਂ ਨੂੰ।
ਆਹੋ।
ਇਹ ਮੇਰੇ ਨਾਲ ਗੁੱਸੇ ਹੋ ਗਈ ਆ। ਤੈਨੂੰ ਦੱਸਾਂ ਗੱਲਾਂ ਲਾ ਕੇ ਲੈ ਗਈਆਂ ਕੀ ਹੋਇਆ? ਕੀ ਹੋਇਆ? ਕੀ? ਰੋਣ ਲੱਗ ਪਈ ਰੋਂਦੂ ਆ ਇਹ ਰੋਂਦੂ।
ਆਹ।
ਰੋਂਦੂ ਆ ਰੋਂਦੂ ਆ ਇਹ ਰੋਂਦੂ ਹਾਂਜੀ ਹਾਂਜੀ।
ਚਲੋ ਫੋਨ ਕਰਿਓ ਜਾ ਕੇ ਫਿਰ ਹੈ। ਫੋਨ ਕਰਿਓ ਫਿਰ ਜਾ ਕੇ ਹੈ।
ਚੰਗਾ ਓਕੇ ਓਕੇ।
ਚਲ ਠੀਕ ਆ ਫਿਰ ਓਕੇ ਓਕੇ ਓਕੇ।
ਮੈਂ
ਹਾਂਜੀ ਕੀ ਹੋਇਆ? ਗੋਲੀ ਖਾਣ ਲੱਗੀ ਦਿਖਾ ਦੇਖੋ ਜੀ ਇਹਦੀ ਅੱਖ ਤੇ ਹੋ ਗਈ ਆ ਗਵਾਂਢਣੀ ਦੇਖਾਂ ਤਾਂ ਕਿੱਥੇ ਹੋਈ ਆ।
ਬਹੁਤ ਜ਼ਿਆਦਾ
ਦਿਖਾ। ਓਹੋ। ਖਾ ਲਾ ਦਵਾਈ ਫਿਰ ਹੈ। ਦਵਾਈ ਖਾ ਆ ਜਾਣਾ ਫ਼ਰਕ ਪੈ ਜਾਣਾ ਹੈ ਠੀਕ ਆ। ਪਰਸੋਂ ਤੱਕ ਠੀਕ ਹੋ ਜਾਣਾ ਕੱਲ ਛੁੱਟੀ ਆ ਓਕੇ। ਤੇ ਖਾ ਲਾ ਫਿਰ ਦਵਾਈ ਹੈ। ਦੇਖੋ ਜੀ ਟਾਈਮ ਹੋ ਗਿਆ ਆ ਪੌਣੇ 7 ਦਾ।
ਮੰਮਾ ਗੱਲ ਕਰੋ
ਹਾਂ।
ਮੰਮਾ ਤੁਸੀਂ ਦੇਖੋ ਉਹਨਾਂ ਦੇ ਪਾਪਾ ਤੇ ਵਧੀਆ ਕੋਲਡ ਕਾਫੀ ਬਣਾਉਂਦੇ ਆ। ਕੋਲਡ ਕਾਫੀ ਬਣਾ
ਹਾਂ। ਬਣਾ ਦਿੰਦੀ ਹਾਂ।
ਚਲੋ।
ਪਾਪਾ ਵੀਡੀਓ ਦੇਖ ਕਹੋਗੇ ਮੇਰੀ ਕੋਲ ਸਵਾਦ ਲੱਗਦੀ ਹੈਗੀ।
ਹਮ, ਚਲੋ ਮਿਲਦੇ ਆ ਫਿਰ ਤੁਹਾਨੂੰ।
ਦਾਦੀ ਤੇ ਮੰਮਾ ਪੀਉਣਗੇ ਚਾਹ। ਦਾਦੀ ਨੇ ਚਾਹ ਬਣਾਤੀ ਆ ਤੇ ਮੰਮੀ ਇੱਧਰ ਬਣਾਉਣ ਦੇ ਕੋਲਡ ਕਾਫੀ
ਆਹੋ
ਆ ਰਹੀ ਕੋਲਡ ਕਾਫੀ ਮੇਰੀ।
ਮੈਂ ਫੜਾ ਕਿੱਥੇ ਆ
ਇਹਨੇ ਤਾਂ ਨੇ ਪੀਣੀ ਚਾਹ ਤੇ ਮੈਂ ਪੀਣੀ ਕੋਲਡ ਕਾਫੀ ਹਨਾ?
ਆਹੋ ਤੂੰ ਪੀਣੀ ਕੋਲਡ ਕਾਫੀ ਪੀਓ।
ਤੇ ਪੀਨੇ ਆ ਹੁਣ
ਪਰ ਹੁਣ ਡੋਲ ਨਾਲ ਹੀ ਹੈ ਉਦਾਂ ਖੋਲਣੀ
ਪਿਛਲੀ ਵਾਰ ਮੈਂ ਡੋਲ ਲਈ ਅੱਧੀ। ਆਪਣੇ ਉੱਤੇ ਡੋਲ ਲਈ ਮੈਂ।
ਆਲ ਫੜ ਚੱਕ। ਪੀ ਲਾ
ਆ ਗਈ ਕੋਲਡ ਕਾਫੀ ਤੇ ਹੁਣ ਤੁਸੀਂ ਚਾਹ ਪੀਣੀ ਆ?
ਯੈਸ
ਆ ਇਹਨਾਂ ਦੀ ਚਾਹ। ਪੀ ਲਓ ਚਾਹ ਫਿਰ ਆਪਾਂ ਬੁਲਾਉਂਦੇ ਵਲੌਗ ਨੂੰ। ਹਨਾ ਦਾਦੀ?
ਮੈਂ ਕਿਹਾ ਠੰਡੀ ਹੋ ਜਾਣੀ ਮੁੜ ਕੇ ਆ ਜਾਓ ਆਪ
ਹਨਾ ਦਾਦੀ ਮੰਮੀ ਆ ਜਾਓ।
ਨਹੀਂ।
ਆਂਦੇ ਹੋਏ ਆ।
ਅਜੇ ਰਸਤੇ 'ਚ ਹੀ ਆ ਆ ਗਏ ਪੁੱਤ ਆ ਗਏ।
ਆ ਗਏ ਤੇ ਹੁਣ ਆਪਾਂ ਕੀ ਕਰਨਾ?
ਉਹ ਕੀ ਕਰਨਾ ਮੈਂ ਜਾਣਾ ਬਾਜ਼ਾਰ ਸਮਾਨ ਲੈਣ।
ਲੈ।
ਉਹ ਯਾਰ ਸਾਬਣ ਹੈ ਨਹੀਂ ਸਾਬਣ ਲੈ।
ਬਾਜ਼ਾਰ ਸਮਾਨ ਲੈ ਕੇ ਆਏ ਨਾ ਘਰੇ।
ਉਹ ਤਾਂ ਆਹੋ ਦੁੱਧ ਲੈਣ ਜਾਣਾ।
ਠੀਕ ਆ ਮੰਮਾ ਹੁਣੀ ਅੰਦਰ ਆ।
ਆਹੋ ਸਾਬਣ ਦੁੱਧ
ਮੰਮਾ! ਮੰਮਾ ਕੀ ਕਰਦੇ? ਮੰਮੀ ਭਾਂਡੇ ਸਾਫ਼ ਕਰ ਲੈਣ ਫਿਰ ਰੋਟੀ ਰੋਟੀ
ਅੰਦਰ ਜਾ ਕੇ ਦੇਖਣਾ ਤੇ ਉੱਠ ਕੇ ਹਮ, ਕਿੱਦਾਂ ਲੱਗੀ ਆ ਬੈਠੀ ਬੈਠੀ।
ਯਾਰ ਥੱਕ ਜਿਹਾ ਹੋਇਆ ਆ।
ਬਣਾ ਉੱਠ ਕੇ ਥੱਕ ਹੋਇਆ ਇਹਦੇ ਲਾਦੀ।
ਹੁਣੇ ਬਣਾਇਆ। ਪਾਪਾ ਫਿਰ ਰੋਟੀ ਖਾਣੀ ਰਾਤ ਨੂੰ? ਮੇਰਾ ਦੇਖੋ ਕੋਈ ਪਲਾਨ ਨਹੀਂ ਹੈਗਾ।
ਨਾ ਰੋਟੀ ਦਾ ਤਾਂ ਕੋਈ ਪਲਾਨ ਨਹੀਂ ਹੈਗਾ ਵੀ ਆਪਣੇ ਕੋਲ ਜਗ੍ਹਾ ਹੈ ਨਹੀਂ।
ਮੇਰੇ ਕੋ ਵੀ ਆਣੀ ਖਾ ਲਈ ਆ ਤੇ ਪਾਪਾ ਲੈ ਕੇ ਆਏ banana milk shake
Banana milk banana shake banana not
banana shake
ਤੇ ਪਾਪਾ ਤੁਸੀਂ ਬੋਲੋ ਮੈਂ ਨਾ
banana milk ਅੱਛਾ
ਵਿੱਚ ਕੀ ਪਾਇਆ ਆ?
ਗਲਾ
ਕਾਫੀ ਪੀ ਕੇ ਦੇਖ ਇੱਕਦਮ ਕੋਲਡ ਕਾਫੀ ਵਰਗਾ ਸਵਾਦ ਆ।
ਕਾਫੀ ਮੇਰੇ ਗਲੇ ਨੂੰ ਪਤਾ ਨਹੀਂ ਕੀ ਹੋਇਆ ਯਾਰ।
ਹੂੰ।
ਅਹ,
ਉਹਦੇ ਰੌਲਾ ਰੌਲਾ ਪਾਇਆ ਨਾ ਕੱਪ ਕੁੱਪ ਪਾਈ ਤੁਸੀਂ।
ਹੂੰ ਇਹ ਪਤਾ ਕਿਹੜੀ ਕਾਫੀ ਪਈ ਆ? ਜਿਹੜੀ ਇੱਕ 5 ਰੁਪਏ ਵਾਲੇ ਪੈਕਟ ਨਹੀਂ ਲੈ ਕੇ ਆਇਆ ਸੀ?
ਕਹਿ ਮੇਰੇ ਵਾਲੇ ਲੱਭ ਗਏ ਉਹ?
ਹਾਂ। ਆਹ।
ਕਿੱਥੇ ਸੀ?
ਉਹ ਪਏ ਸੀ ਮਗਰ ਉੱਪਰ।
ਕਰੀਏ ਫਿਰ ਵਲੌਗ ਦਾ ਐਂਡ
ਹੋਰ ਹੋਰ।
ਬੋਲੋ।
ਹਾਂਜੀ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਨੂੰ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ ਨਾਲ ਬਾਏ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.